ਦੇਖਾਦਰ ਜੀ ਦੀ ਯਾਤਰਾ ਜੈ ਜੈਕਾਰ ਸ੍ਰੀ ਸਤਿ ਸਕੋਈ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਅਕੰਮੀ ਜੋਤ ਦੇ ਜਿਸ ਵੀ ਦਰਤੀ ਚਰਨ ਪਾਇਆ ਉਸ ਦਾ ਕੰਕਣ ਕੁਝ ਗਿਆਨ ਦਾ ਸਾਰਨਾ ਹੋ ਗਿਆ ਸਾਲ 1963 ਇਸ ਤੀਜੀ ਜੇ ਸ਼ੇਖਰ ਲਮੀ ਨਾਵੇ ਚਿਤਤ ਤੋਂ ਕਦਰੋਤ ਸ਼ੁਰੂ ਹੋ ਰਹੀ ਸੀ ਸ੍ਰੀ ਗੁਰੂ ਤੇਗਹਦਰ ਸਾਹਿਬ ਜੀ ਪਰਿਵਾਰ ਅਧੀਨ ਸਿੱਖਾ ਸਮੇਤ ਪਵਾਦ ਅਤਿ ਮਾਲਵੇ ਦੀ ਸੰਗਤਾਂ ਨਾਲ ਵਿੱਚ ਨਈ ਰਵਾਨਾ ਹੋ ਇਹ ਆਤਮਾ ਕੇਵਲ ਕੋਈ ਸੰਤ ਨਹੀਂ ਸੀ ਸਗੋਂ ਇਹ ਤਾਂ ਗੁਰੂਸਤਾਨਾ ਦੇ ਰਸੂ ਦੀ ਵਾਰਿਸ ਕਰ ਸੀ ਸਿੱਖ ਸੇਵਕਾਂ ਨੂੰ ਉਹ ਸਿੱਖੀ ਵਿੱਚ ਹੋਰ ਪਰਪਰਕਾਲੀ ਜੁਨਕਤਨ ਮਿਸ਼ਤੋਂ ਉੱਪਰ ਚੁੱਕ ਕੇ ਸਾਰਿਆਂ ਵਿੱਚ ਰੱਬੀ ਰੂਹ ਦੀ ਪਛਾਣ ਦੇਣ ਬੇਪਰਵਾਦੀ ਤੇ ਬਿਜਾਰਾ ਨੂੰ ਲੋਕਾਂ ਨੂੰ ਬਚਾਉਣ ਸਭ ਤੋਂ ਸਾਝੇ ਵਾਲਾ ਮੌਕਾ ਦੇ ਦਿੱਤੀ ਮਹਾਨ ਤਸ ਕਾਂਢੀ ਸ਼ਤਰਾਂ ਦੀ ਪ੍ਰੇਰਨਾ ਦੇ ਨਾਮ ਤੋਂ ਵੀ ਦਾਤਕਸ਼ ਅਤੇ ਨਿਦਾਨ ਨੂੰ ਨਵਾਂ ਰੂਪ ਦੇ ਕੇ ਜਨਮ ਦਿੱਤਾ। ਯਾਤਰਾ ਸਿਰ ਕਰਦੇ ਹੁਣ ਗੁਰੂ ਜੀ ਨਾਲ ਸ੍ਰੀ ਗਿਦਰਪੁਰ ਸਾਹਿਬ ਵਿਖੇ ਸੰਗਤਾਂ ਮਿਲ ਆਉਂਦੇ ਆ। ਉਸ ਸਮੇਂ ਦੀ ਦਿੱਲੀ ਦੇ ਇਤਿਹਾਸ ਤੇ ਇਤਿਹਾਸ ਬਾਰੇ ਬਹੁਤ ਕੁਝ ਜਾਣਿਆ। ਉਦੋਂ ਗੁਰੂ ਜੀ ਭਗਤ ਸੋਤ ਬਨੌਲੀ ਹੁੰਦੇ ਹੋਏ ਲੋਕਾਂ ਦਿੱਤੇ ਹੋਏ ਗੁਰਦੁਆਰਾ ਸਾਹਿਬ ਵਿਖੇ ਜਾਂ ਫਿਰ ਬ੍ਰਾਹਮ ਮਾਧਵਾ ਮਾਧਵਾ ਪਰ ਆਦੀ ਪੂਰੇ ਕੜਵਾ ਇੱਕ ਬਾਗ ਵਿੱਚ ਡੇਰੇ ਲਾਇਆ ਜਿੱਥੇ ਹੁਣ ਸ਼ਾਨਦਾਰ ਗੁਰੂ ਸਤਾਂ ਸ਼ੋਭਾ ਹੈ ਇਹਨਾਂ ਬਾਗਾਂ ਦੇ ਹਰ ਪਿੰਡ ਹਰ ਗਲੀ ਵਿੱਚੋਂ ਲੋਕ ਆ ਕੇ ਦੁਦਲੇ ਰਹਿ ਕੇ ਆਉਂਦੇ ਤੇ ਗੁਰੂ ਜੀ ਉਹਨਾਂ ਤੇ ਬਣਾ ਅੰਦਰ ਗਿਆਨ ਦਾ ਪ੍ਰਕਾਸ਼ ਦਾ ਸਥਾਨ ਬਣੇ ਸਾਰ ਅਨੰਦਪੁਰ ਵਿੱਚ ਹਰਦੀ ਮਾਤਾ ਪਿੰਡ ਨੂੰ ਸੌਣੇ ਗੁਰੂ ਜੀ ਨੇ ਬਣਾਇਆ ਤੇ ਨਦੀ ਦਾ ਰੋਕੂ ਬਵਾ ਦਿੱਤਾ ਕੋਤੋਂ ਆਪਨੇ ਨਾ ਪਹੁੰਚੇ ਤੇ ਫਿਰ ਪਿੰਡ ਵਿਚੇੜ ਨੂੰ ਵੀ ਹਾਰ ਦੀ ਮਾਰ ਦਿੱਤੀ ਜਾਈ ਤੇ ਮਕਾਰੋ ਤੋਂ ਲਾਡੂ ਮਾਦਿਆ ਬਗੜਾ ਨਾ ਆਕਰਤੁਂ ਦੇਵ ਬੈ ਨੌ ਲੱਖੇ ਪੁਤੀ ਜਿੱਥੇ ਇੱਕ ਵੰਜਾਰੇ ਨੇ ਆਪ ਨੂੰ ਨੌ ਟਕੇ ਦੇ ਵਿੱਚ ਅਧਿ ਕਿਹਾ ਇਹ ਤੁਸ ਜਹੀ ਪੇਟਾ ਹੈ ਗੁਰੂ ਜੀ ਨੇ ਫਰਮਾਇਆ ਇਹ ਨੌ ਟਕੇ ਨਹੀਂ ਸਗੋਂ ਨੌ ਲੱਖੇ ਦਾ ਸਮਾਨ ਹੈ ਐਸੇ ਰਹੀ ਉਸ ਪਿੰਡ ਦਾ ਨਾਮ ਨੌ ਲੱਖਾ ਪੈ ਗਿਆ ਇਥਾ ਗੁਰੂ ਜੀ ਟਹਿਰਪੁਰਾ ਹੁੰਦੇ ਹੋਏ ਸੈਫਾਪਾਤ ਦੇ ਸੰਗਹੁਣ ਬਹਾਦਰ ਆਖਲੇ ਹਨ ਸੰਤ ਜੀ ਇਖੋਨਨ ਰਾਪ ਔਰੰਜੇ ਦਾਨਿਸ ਦੀ ਕੇ ਸੇਧਾ ਜੋ ਅਗਰ ਵਾਂਦੀ ਲੈ ਆਇਆ ਸੈਫਾਪਾਤ ਤੋਂ ਗੁਰੂ ਜੀ ਫਿਰ ਲਹਿਰ ਅਜੋਗਾ ਪਟਿਆਲਾ ਤੋਂ ਦੁਬਾਰਾ ਦੂਸਵਾਰਨੀ ਸਾਹਿਬ ਆਲੋ ਅਰਥ ਸੰਗਹੁਣ ਨੇੜੇ ਗਾਗਾ ਹੁੰਦੇ ਹੋਏ ਸਮਾਣਾ ਪੰਚੀ ਇਸ ਜਗ੍ਹਾ ਹੁੰ ਗੁਰੂ ਜੀ ਇਤੋਂ ਗੁਰੂ ਜੀ ਮੂਲਵਾਲ ਪਹੁੰਚੇ ਜਿੱਥੋਂ ਦਾ ਪਾਣੀ ਖਾਰਾ ਸੀ ਗੁਰੂ ਜੀ ਨੇ ਪੁਰਾਣਾ ਖੁਸਾ ਕਰਵਾਇਆ ਤੇ ਪਾਣੀ ਕਰਨ ਲਗੇ ਹੁਣ ਇਹ ਪਾਣੀ ਮਿੱਠਾ ਨਿਕਲਿਆ ਗੁਰੂ ਜੀ ਕੁਝ ਦਿਨ ਇੱਥੇ ਹੀ ਰਹੇ ਤੇ ਇੱਕ ਸਿੱਖ ਭਾਈ ਨਾਨਕ ਜੀ ਨੂੰ ਹੰਦੀ ਰਖੀ ਇਤੋਂ ਗੁਰੂ ਜੀ ਨੇ ਸੇਖਾ ਹੁੰਦੇ ਇੱਕ ਜੰਗ ਜੰਗਲ ਵਿੱਚ ਡੇਰਾ ਕੀਤਾ ਜਿੱਥੇ ਹੁਣ ਪਿੰਡ ਕੱਟੂ ਹੈ ਇੱਥੇ ਗੁਰੂ ਜੀ ਨੇ ਭਾਈ ਕਾਨਾ ਜੀ ਨੂੰ ਤਾਰਿਆ ਤੇ ਫਿਰ ਕੱਟੂ ਪੈਣੀ ਸਰਵਾਹੂ ਤੋਂ ਮੰਡੀ ਆਇਆ ਜਗਾ ਉਸ ਸਮੇਂ ਤਾਲੀ ਰੋਸ ਫੈ ਲਿਆ ਹੋਇਆ ਸੀ ਇਸ ਤਰ੍ਹਾਂ ਬਰੇ ਵਿੱਚ ਥੋੜਾ ਹੋ ਕੇ ਕੰਪਨੀ ਨਾਲ ਬਹਾਰ ਹੋ ਜਾਂਦਾ ਸੀ ਗੁਰੂ ਜੀ ਨੇ ਇਸ ਦੇ ਇਲਾਜ ਲਈ ਅਸੀਰ ਦਿੱਤੀ ਇਥੇ ਗੁਰੂ ਜੀ ਤੋਲੇਵਾਲ ਚਾਲ ਪਏ ਤੋਲੇ ਹੁਣ ਗੁਰਦੁਆਰਾ ਮਾੜੀ ਸਰ ਗੁਰੂ ਜੀ ਦੀ ਆਦੇਸ਼ ਕੀਤਾ ਗੁਰੂ ਜੀ ਸੋਹੀ ਸੋਹੀ ਵਾਲ ਤਾਪ ਹੁੰਦੇ ਹੋਏ ਪੁੰਦਰ ਪਹੁੰਚੇ ਇੱਥੇ ਵੀ ਗੁਰਦੁਆਰਾ ਸਾਹਿਬ ਖੋਬੇ ਥਾ ਉਸ ਤੋਂ ਤਾਕ ਪਾਸ ਕਰਨ ਲਈ ਬਹੁਤਾਂ ਦਾ ਡੇ ਲੱਗਿਆ कहते हैं की उसे ही सुल्तानी दाप की जल होगा मस्त रहेगा से गुरुजी ने बजन किया जोगा आपकी जोगा था। यह किसे दे काम और जोगा नहीं है गुरुजी ने यह बजन जो तो जोगे पता चल देता वो आप के पास आया गुरुजी ने उसने कहा ऐसे नगर स्वाद पेंट बरकत वाला से अजीत होगा आजकल ऐसे बहुत बड़ा पेंट जोगा है जिसमें जोगा रखा भी आपके हैं ਜੋ ਕੇ ਨੂੰ ਵਾਰ ਕੀਏ ਕੇ ਭਾਰ ਨਦਰ ਆਏ ਤੇ ਪਿੰਡ ਹੁੰਦਰ ਦੀ ਸਾਰੀ ਵਸਾ ਦਸਨਾ ਲਈ ਆਏ। ਉਪਾਰਥੂ ਕੀਵਾ ਵੱਡਾ ਹੁੰਦੇ ਹੋਏ ਸਮਰਾਹਾ ਨਦਰ ਅਟਕੇ। ਕਾਬੋਧ ਗੁਰੂ ਜੀ ਦੇ ਦਰਸ਼ਨਾਂ ਲਈ ਸ੍ਰੀ ਅਨਰਖੂ ਸਾਹਿਬ ਨੂੰ ਜੀ ਸੰਗਤ ਇੱਥੇ ਆਪ ਨੀਂਦ ਪਿਆ। ਗੁਰੂ ਜੀ ਨੇ ਸੰਗਤ ਨੂੰ ਚੰਗੇ ਆਸਣ ਵਿੱਚ ਰਹਿਣ ਦਾ ਉਦੇਸ਼ ਦਿੱਤਾ। ਇੱਥੇ ਹੀ ਫੀਖੀ ਦਾ ਚੌਧਰੀ ਦੇਸੀ ਜੋਗੀ ਧਰਮ ਛੱਡ ਗਏ। ਸਰਾ ਅਨੁਸਾਰ ਚੱਲ ਕਰਦੇ ਅਸੀਂ। ਗੁਰੂ ਜੀ ਦੇ ਦਰਸ਼ਨਾਂ ਨੂੰ ਆਏ ਇਸ ਨੂੰ ਗੁਰੂ ਜੀ ਨੇ ਹਿੰਦੂ ਭਰਾਵਾਂ ਨਾਲ ਮਿਆ ਕਰਨਾ ਕਿਹਾ। ਇਸ ਤੋਂ ਬਾਅਦ ਗੁਰੂ ਜੀ ਪਿੰਡ ਗੱਟੂਆਂ ਦੇ ਸਿੱਖ ਭਾਈ ਮਗਲੂ ਦੇ ਘਰ ਪਹੁੰਚੇ। ਜਿਸਨੇ ਗੁਰੂ ਹਰਗੋਬਿੰਦ ਸਾਹਿਬ ਫੌਰੀ ਉਦ ਵਿੱਚ ਭਾਗ ਲਿਆ ਸੀ ਅਤੇ ਹੁਣ ਆਪਣੇ ਅੰਤਿਮ ਸਮੇਂ ਵਿੱਚ ਗੁਰੂ ਜੀ ਦੇ ਦਸਨਾ ਦੀ ਉਡੀਕ ਕਰ ਰਿਹਾ ਸੀ। ਗੁਰੂ ਜੀ ਨੇ ਉਸ ਨੂੰ ਇਹ ਹਾਲ ਕੀਤਾ ਅਤੇ ਅੱਗੇ ਫਿਰ ਤੇ ਲੇਉ ਜਾਪਦੇ। ਦੱਸਿਆ ਜਾਂਦਾ ਹੈ ਕਿ ਇੱਥੇ ਵੀ ਸਾਧੂ ਤੁਲਸੀदास ਆਪਣੇ ਅੰਤਿਮ ਸਮੇਂ ਵਿੱਚ ਗੁਰੂ ਜੀ ਦੇ ਦਸਨਾ ਦੀ ਉਡੀਕ ਵਿੱਚ ਸੀ। ਗੁਰੂ ਜੀ ਨੇ ਉਸਨੂੰ ਵੀ ਜ਼ਿੰਦਗੀ ਦੀਆਂ ਅਵਸਥਾਵਾਂ ਵਿੱਚ ਉੱਚਾ ਹੋਣ ਦਾ ਵੱਲ ਦੱਸਿਆ ਗੁਰੂ ਜੀ ਸਮਾਣਾ ਸਿਆਹਪੁਰ ਦੇ ਲਾਗਲੇ ਪੀੜਾ ਵਿੱਚ ਬਖਸ਼ਿਸ਼ਾਂ ਕਰਦੇ ਅਲੀ ਸ਼ੇਰ ਕਲਾ ਕਰਦਾ ਇਹ ਪਿੰਨੀਆਂ ਦੇ ਉਪਾਰਣ ਇਸ ਪ੍ਰਸਤਤ ਸੀ ਗੁਰੂ ਜੀ ਨੇ ਲੋਕਾਂ ਨੂੰ ਅਦੇਹ ਕਰਨ ਤੋਂ ਪਰਹੇਜ਼ ਵੱਜਣਾ ਨੁਸਖੇਕਾਰ ਨਾਲ ਯਤਰਾ ਉਪਦੇਸ਼ ਦਿੱਤਾ ਇਥੋਂ ਆਤਮਿਕ ਸ਼ਾਂਤੀ ਸਾਧਕ ਮੋਤਿਕ ਤਾਂ ਉਹ ਵੀ ਤੁੰਡੀ ਬਰਾਤ ਰਚੂ ਆਣਾ ਤੋਂ ਦੇ ਲਾਸਸਮਦੀ ਦਾ ਪਤਨ ਪਾਲਾ ਕੇ ਤਖਤੀਆਂ ਰੂਹਾਂ ਨੂੰ ਥਰ ਦੇ ਤੰਤਾਨ ਗਲ ਚੱਲੀ ਤੰਤਾਨ ਸਿਖੋਂ ਗੁਰਦੁਆਰਾ ਤੰਤਾਨ ਸਾਹਿਬ ਸੁਆਇ ਮਾਨ ਹਨ ਜਿੱਥੇ ਜੁਰੂ ਸਾਹਿਬ ਦੀ ਔਰੰਗਜ਼ੇਬ ਦੀ ਸਪਾਇਆਂ ਨੂੰ ਖੰਦੀ ਬਣਾ ਰਿਹਾ ਅਤੇ ਡਿਗਰੀ ਤੇ ਜਾਇਆ ਇਸੇ ਸਮੇਂ ਮੁਗਲ ਬਾਦਸ਼ਾਹ ਔਰੰਗਜ਼ੇਬ ਨੇ ਰਾਜਾ ਰਾਮ ਸਿੰਘ ਨੂੰ ਆਸਥਾ ਦੇ ਹੱਲਾ ਕਰਨੇ ਕਿਹਾ ਇਸ ਤੋਂ ਪਹਿਲਾਂ ਮੀਰ ਜੁਮਾ ਅਦੀਨ ਮੁਗਲ ਸੈਨਾ ਨੇ ਅਸਾਮ ਤੋਂ

ਗੁਰੂ ਸਾਹਿਬ ਦੀ ਯਾਤਰਾ ਉਪਰੰਤ ਦਿੱਲੀ ਤੋਂ ਪੂਰਬੀ ਭਾਰਤ ਵੱਲ ਚੱਲੇ। ਆਪ ਮथुरा, ਆਗਰਾ, ਕਾਵਾ, ਸਾਰਤੋਂ ਨੌ, ਪਟਿਆਪੁਰ ਆ ਚਹਿਰਾ ਵਿੱਚ ਜੋ ਨਹੀਂ ਹੁੰਦੇ ਹੋਏ Allahabad ਪਹੁੰਚੇ। ਇੱਥੇ ਉਹ ਸਮਾਰਗੀ ਜਿੱਥੇ ਅਦਕਲ ਗੁਰਦੁਆਰਾ ਸਾਹਿਬ ਖੜਾ ਥਾ। Allahabad ਦੇ ਸਿਖੋਂ ਮੇਜਾ ਕੋਲ ਹੁੰਦੇ ਹੋਏ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਨਾਰਸ ਪਹੁੰਚੇ। ਜਿੱਥੇ ਉਹ ਦੋ ਵਕਤ ਇਥੇ ਆਦਾਂ ਇਹ ਬਹੁਤ ਸੁੰਦਰ ਗੁਰਦੁਆਰਾ ਸਾਹਿਬ ਸੋਵਿਤ ਹੈ ਜਿਸ ਦਾ ਨਾਮ ਗੁਰਦੁਆਰਾ ਨੀਜੀ ਬਾਗ ਬੜੀ ਸੰਗਤ ਸਾਹਿਬ ਹੈ ਮਨਾਰਸ ਤੋਂ ਗੁਰੂ ਜੀ 사ਸਾ ਰਾਮ ਦੇ ਇੱਥੇ ਗੁਰੂ ਸਾਹਿਬ ਦਾ ਇੱਕ ਸ਼ਰਧਾਲੂ ਤੇ ਮਸ਼ਹੂਰ ਪ੍ਰਚਾਰਕ ਚਾਚਾ ਫਤੂਮਾਲ ਰਹਿੰਦਾ ਸੀ 사ਸਾ ਰਾਮ ਚੈਲੇਜ ਆਧਕਾਰ ਕੇਂਦਰ ਗੁਰਦੁਆਰੇ ਸਥਾਪਿਤ ਹਨ ਗੁਰੂ ਜੀ 사ਸਾ ਰਾਮ ਕੋ ਬੋਧ ਕਿਆ ਜੋ ਕਿ ਬੋਧ ਅਤੇ Hindu ਧਰਮ ਦਾ ਵੱਡਾ ਕੇਂਦਰ ਸੀ ਹੁੰਦੇ ਹੋਏ ਫੜਕਰਾ ਬਣ ਜਾਈ ਇੱਥੇ ਮਾਦਾ ਗੁਰੂ ਜੀ ਤੇ ਪਰਿਵਾਰ ਦੇ ਹੋਰ ਮੈਂਬਰ ਜਿਵੇਂ ਕਿ ਮਾਤਾ ਨਾਨਕ ਜੀ ਅਤੇ ਮਾਤਾ ਗੁਜਰੀ ਜੀ ਦੇ ਭਰਾਕਿ ਪਾਲ ਚੰਦ ਜੀ ਆਦ ਨੂੰ ਇੱਥੇ ਹੀ ਛੱਡ ਕੇ ਠਾਕਾ ਵਾ ਚਲੇ ਗਏ ਮਾਤਾ ਗੁਜਰੀ ਜੀ ਨੇ ਬਾਅਦ ਵਿੱਚ ਇਸ ਸਥਾਨ ਦੇ مالک ਗੋਬਿੰਦ ਰਾਏ ਜੀ ਨੂੰ ਜਨਮ ਦਿੱਤਾ ਜੋ ਕਿ ਬਾਅਦ ਵਿੱਚ ਸ੍ਰੀ ਦਸ਼ਮੇਸ਼ ਗੁਰੂ ਗੋਬਿੰਦ ਸਿੰਘ ਜੀ કહਾਏ ਅਸਾਂ ਕਰ ਜਾਂਦੇ ਹੋਇਆ ਰਾਧਾ ਨਾਨ ਸਿੰਘ ਨੇ ਪਟਨਾ ਵਿਖੇ ਹੀ ਨੌਵੇਂ ਪਾਤਸ਼ਾਹ ਨੂੰ ਮਿਲਿਆ ਅਤੇ ਉਸ ਨੇ ਗੁਰੂ ਜੀ ਨੂੰ ਨਾਮ ਜਪਣ ਲਈ ਬੇਨਤੀ ਕੀਤੀ ਜਿਸ ਵਿੱਚੋਂ ਆਪਕਾ ਕੇਵਲ ਜਾਤੇ ਬਾੜ ਨਗਰ ਹੁੰਦੇ ਪਹੁੰਚੇ ਇੱਥੇ ਗੁਰੂ ਸਾਹਿਬ ਜੀ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਖੇਤਰਾਂ ਜਿੱਥੇ ਇੱਕ ਪੁਰਾਣਾ ਮੰਡਾ ਵੀ ਹੈ ਜਿਸ ਉੱਤੇ ਗੁਰੂ ਸਾਹਿਬ ਜੀ ਆਰਾਮ ਕਰਿਆ ਕਰਦੇ ਮੁੰਗੇ ਟੋਪਾਲ ਤੋਂ ਹੁੰਦੇ ਹੋਏ ਗੁਰੂ ਜੀ ਕੰਤ ਨਗਰ ਪਹੁੰਚੇ ਅਤੇ ਉੱਥੋਂ ਅੱਗੇ ਰਾਤ ਮਹਿਦੂਸੇ ਇਸ ਸਥਾਨ ਤੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਆਪਣੀ ਉਦਾਸੀ ਦੁਹਾਰਾਈ ਸੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਰਾਜ ਮਹਿਲ ਇਥੋਂ ਗੁਰੂ ਜੀ ਮਾਨ ਦਾ ਨਸਲਾਬਾਦ ਆਰ ਹੁੰਦੇ ਹੋਏ ਦਾ ਕਾ ਤਾਕਤ ਉਹ ਗੁਰੂ ਸਾਹਿਬ ਦੀ ਰਾਜਾ ਰਾਮ ਸਿੰਘ ਨਾਲ ਆ ਸੰਮਰ ਦੇ ਕੇ ਤੁਰੀ। ਅਸਾਮ ਦੇ ਰਾਜੇ ਤੇ ਰਾਜਾ ਰਾਮ ਸਿੰਘ ਦੀ ਸੈਨਾਵਾ ਵਿੱਚ ਬੜਾ ਖੰਸਾਨ ਦਾ ਯੁੱਧ ਹੋ ਚੁੱਕਾ ਸੀ। ਜਿਸ ਉਪਰੰਤ ਗੁਰੂ ਜੀ ਦੀ ਸਾਲੀ ਸੀ ਸੰਤਾ ਦੋਨਮਾ ਰਾਜਾ ਵਿੱਚ ਉੱਵਾ ਹੋਇਆ। ਰਾਜਾ ਚੱਕਰਦਰਜ ਸਿੰਘ ਦੇ ਸੱਦੇ ਤੇ ਗੁਰੂ ਜੀ ਉਹ ਹਾਟੀ ਤੇ ਖੇਤ ਤੇ ਕੋਥ ਗੁਰੂ ਸਾਹਿਬ ਜੀ ਦਾ ਕਾ ਮਿਨਾਪੁਰ ਬਾਰੇ ਸ੍ਰੀਨਿਸ਼ਾ ਵਿਸ਼ਨੂਪੁਰ ਪਾਖੜਾ ਗੋਮੁਖ ਤੋਂ ਗਿਆਨ ਆਨ ਵਾਪਸ ਘਟਨਾ ਇਹ ਅਤਿਕ੍ਰਿਵੰਤ ਕੀ ਦੇ ਰਹਾ ਦੀ ਹੀ ਨਹੀਂ ਸੀ ਇਹ ਤਾਂ ਨਕਤਰ ਦਿਨਾਂ ਦੀ ਰਾਤ ਕਰਨ ਪਾਦੀ ਹਰ ਜਿੰਨ ਖਰ ਨਗਰ ਆਤਮਿਕ ਮਨ ਦੀ ਨਿਪਟਤ ਚਰਨ ਜੋ ਪ੍ਰਾਪ ਅਸਥਾਨਾਂ ਭਾਤ ਵਸਨਤ ਵਸਤਵ ਹੋ ਜੈ ਜੈ ਗਾ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ